ਘਰ ਦਾ ਲੈਂਟਰ ਪਾਉਣ ਦੇ ਲਈ ਘਰ ਦੇ ਵਿੱਚ ਮਿਹਨਤ ਕਰਕੇ ਪਿਛਲੇ ਕਾਫੀ ਵਕਤ ਤੋਂ ਰੁਪਈਆ ਰੁਪਈਆ ਇਕੱਠਾ ਕੀਤਾ ਹੋਇਆ ਸੀ, ਪਰ ਕਿਸੇ ਠੱਗ ਵੱਲੋਂ, ਚੋਰ ਵੱਲੋਂ ਇੱਥੇ ਉਹ ਨਕਦੀ ਚੋਰੀ ਕਰ ਲਿੱਤੀ ਗਈ ਹੈ ਅਤੇ ਚੋਰੀ ਕਰਨ ਤੋਂ ਬਾਅਦ ਕਮਰੇ ਦੇ ਅੰਦਰ ਅੱਗ ਵੀ ਲਗਾ ਦਿੱਤੀ ਗਈ ਹੈ, ਜਿਸ ਦੇ ਕਰਕੇ ਕਾਫੀ ਨੁਕਸਾਨ ਹੋਇਆ ਹੈ ਅਤੇ ਜਿੱਥੇ ਕਿ ਆਧਾਰ ਕਾਰਡ, ਵੋਟਰ ਕਾਰਡ ਤੱਕ ਵੀ ਜਲ ਚੁੱਕੇ ਨੇ ਤੇ ਜ਼ਰੂਰੀ ਕਾਗਜ਼ਾਤ ਨੂੰ ਵੀ ਅੱਗ ਲਗਾ ਦਿੱਤੀ ਗਈ ਹੈ।
ਸਾਰਾ ਹੀ ਸਮਾਨ ਮੇਰਾ ਚੋਰੀ, ਪੇਟੀ ਦੇ ਵਿੱਚ ਵੀ ਅੱਗ ਲੱਗ ਗਈ ਹੋਣੀ ਹੈ ਜੀ। ਸਾਰਾ ਹੀ ਪ੍ਰੂਫ ਹੈ ਜਿਹੜੇ ਜੀ ਚੋਰੀ ਹੋ ਗਏ, ਜੋ ਕੁਝ ਵੀ ਹੈ ਮੇਰਾ ਸਾਰਾ ਲੁੱਟਿਆ ਗਿਆ। ਮੇਰੇ ਆਦਮੀ ਨੇ ਮਿਹਨਤ ਕਰ ਕਰਕੇ ਬਣਾਈ ਹੈ, ਟੋਕਰੀ ਚੱਕ ਚੱਕ ਕੇ ਬਣਾਈ ਹੈ, ਬੱਚਾ ਮੇਰਾ ਮਿਹਨਤ ਕਰਦਾ। ਇਹਨਾਂ ਨੇ ਜੀ, ਪੁਲਿਸ ਵਾਲਿਆਂ ਨੇ ਸਾਡਾ ਕੋਈ ਸਹਾਰਾ ਨਹੀਂ ਸਾਨੂੰ ਦਿਆ, ਉਲਟ ਸਾਨੂੰ ਸਾਡੇ ਉੱਪਰ ਬੋਲੇ ਆ, ਕਹਿੰਦੇ ਤੁਸੀਂ ਆਪ ਅੱਗ ਲਗਾਈ ਹੈ। ਦੱਸੋ, ਘਰ ਦਾ ਕੋਈ ਮੈਂਬਰ ਕਿਵੇਂ ਅੱਗ ਲਗਾ ਲੇਗਾ? ਅਸੀਂ ਜਿੱਥੇ ਮਰਜ਼ੀ ਜਾਈਏ, ਜਿੱਥੇ ਮੈਂ ਰੋਈ ਵੀ ਹੈ ਜੀ ਇੱਥੇ, ਜਿੱਥੇ ਮਰਜ਼ੀ ਜਾਈਏ, ਜਿੱਥੇ ਮਰਜ਼ੀ ਨਾ ਜਾਈਏ, ਠੀਕ ਹੈ। ਫਿਰ ਉਹਨਾਂ ਨੇ ਮੇਰੇ ਤੇ ਉਲਟ ਬੋਲਿਆ।
ਇਕੱਠਾ ਕਰਕੇ ਅਸੀਂ ਲੈਂਟਰ ਵਾਸਤੇ ਜੋੜਿਆ ਵਾ ਤਾ ਜੀ, ਗਹਿਣੇ ਕੁੜੀ ਦੇ ਬਣਾਏ ਤੇ ਜੀ, ਗਹਿਣੇ ਬਣਾਏ ਵੇ ਤੇ ਜੀ। ਇਹਨਾਂ ਨੇ ਪਹਿਲਾਂ ਸਫਾਈ ਕਰੀ, ਸਾਰੇ ਬੈੱਡ ਬੁੱਡ ਫੋਲ ਕੇ ਬਾਅਦ 'ਚ ਅਸੀਂ ਥਾਣੇ ਚਲੇ ਗਏ, ਪਿੱਛੇ ਤੇ ਸਾਡੇ ਅੱਗ ਲਾ ਤੀ ਜੀ।
ਤਕਰੀਬਨ ਅੱਜ ਮੈਨੂੰ ਪਤਾ ਲੱਗਿਆ ਵੀ ਇਸ ਸ਼ਰਮਾ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਜੋ ਘਟਨਾ ਹੋਈ ਹੈ, ਨਹੀਂ ਹੋਣੀ ਚਾਹੀਦੀ ਸੀ।
ਘਰ ਦਾ ਲੈਂਟਰ ਪਾਉਣ ਦੇ ਲਈ ਘਰ ਦੇ ਵਿੱਚ ਮਿਹਨਤ ਕਰਕੇ ਪਿਛਲੇ ਕਾਫੀ ਵਕਤ ਤੋਂ ਰੁਪਈਆ ਰੁਪਈਆ ਇਕੱਠਾ ਕੀਤਾ ਹੋਇਆ ਸੀ, ਪਰ ਕਿਸੇ ਠੱਗ ਵੱਲੋਂ, ਚੋਰ ਵੱਲੋਂ ਇੱਥੇ ਉਹ ਨਕਦੀ ਚੋਰੀ ਕਰ ਲਿੱਤੀ ਗਈ ਹੈ ਅਤੇ ਚੋਰੀ ਕਰਨ ਤੋਂ ਬਾਅਦ ਕਮਰੇ ਦੇ ਅੰਦਰ ਅੱਗ ਵੀ ਲਗਾ ਦਿੱਤੀ ਗਈ ਹੈ, ਜਿਸ ਦੇ ਕਰਕੇ ਕਾਫੀ ਨੁਕਸਾਨ ਹੋਇਆ ਹੈ ਅਤੇ ਜਿੱਥੇ ਕਿ ਆਧਾਰ ਕਾਰਡ, ਵੋਟਰ ਕਾਰਡ ਤੱਕ ਵੀ ਜਲ ਚੁੱਕੇ ਨੇ ਤੇ ਜ਼ਰੂਰੀ ਕਾਗਜ਼ਾਤ ਨੂੰ ਵੀ ਅੱਗ ਲਗਾ ਦਿੱਤੀ ਗਈ ਹੈ। ਪੂਰਾ ਮਾਮਲਾ ਕੀ ਹੈ ਉਹਦੇ ਆਂਟੀ, ਪਹਿਲਾਂ ਤਾਂ ਇਹ ਦੱਸੋ ਆਪਣਾ ਨਾਮ ਕੀ ਹੈ?
ਮੇਰਾ ਨਾਮ ਆਸ਼ਾ ਰਾਣੀ ਹੈ ਜੀ।
ਤੁਸੀਂ ਕਿਹੜੇ ਵਾਰਡ 'ਚ ਰਹਿੰਦੇ ਹੋ?
17 ਵਾਰਡ 'ਚ ਰਹਿੰਦੇ ਹਾਂ ਜੀ।
ਕੀ ਗੱਲ ਹੋਈ ਹੈ ਜੀ? ਕੀ ਗੱਲ ਕੀ ਹੋਈ ਹੈ?
ਸਾਰਾ ਹੀ ਜੀ ਚੋਰੀ, ਮੇਰਾ ਸਾਰੇ ਨੂੰ ਅੱਗ ਲਾਤੀ ਜੀ। ਸਾਰਾ ਹੀ ਸਮਾਨ ਮੇਰਾ ਚੋਰੀ, ਪੇਟੀ ਦੇ ਵਿੱਚ ਵੀ ਅੱਗ ਲੱਗ ਗਈ ਹੋਣੀ ਹੈ ਜੀ। ਸਾਰਾ ਹੀ ਪ੍ਰੂਫ ਹੈ ਜਿਹੜੇ ਜੀ ਚੋਰੀ ਹੋ ਗਏ, ਜੋ ਕੁਝ ਵੀ ਹੈ ਮੇਰਾ ਸਾਰਾ ਲੁੱਟਿਆ ਗਿਆ। ਪੈਸੇ ਕਿਆ ਸਭ ਕੁਝ ਸੀ ਜੀ ਮੇਰੇ ਕੋਲ।
ਮੇਰੇ ਆਦਮੀ ਨੇ ਮਿਹਨਤ ਕਰ ਕਰਕੇ ਬਣਾਈ ਹੈ, ਟੋਕਰੀ ਚੱਕ ਚੱਕ ਕੇ ਬਣਾਈ ਹੈ, ਬੱਚਾ ਮੇਰਾ ਮਿਹਨਤ ਕਰਦਾ। ਇਹਨਾਂ ਨੇ ਜੀ ਪੁਲਿਸ ਵਾਲਿਆਂ ਨੇ ਸਾਡਾ ਕੋਈ ਸਹਾਰਾ ਨਹੀਂ ਸਾਨੂੰ ਦਿਆ, ਉਲਟ ਸਾਨੂੰ ਸਾਡੇ ਉੱਪਰ ਬੋਲੇ ਆ, ਕਹਿੰਦੇ ਤੁਸੀਂ ਆਪ ਅੱਗ ਲਗਾਈ ਹੈ। ਦੱਸੋ ਘਰ ਦਾ ਕੋਈ ਮੈਂਬਰ ਕਿਵੇਂ ਅੱਗ ਲਗਾ ਲੇਗਾ? ਘਰ ਦਾ ਮੈਂਬਰ ਆਪਣੇ ਅੱਗ ਲਗਾ ਸਕਦਾ? ਪਹਿਲਾਂ ਤੁਸੀਂ ਇੰਨੀ ਬਾਤ ਬੋਲੋ, ਮੈਂ ਕਿਵੇਂ ਅੱਗ ਲਗਾ ਲੂੰਗੀ ਆਪਣੇ ਘਰ ਨੂੰ? ਅਸੀਂ ਧੇਲਾ ਧੇਲਾ ਜੋੜ ਕੇ ਆਪਾਂ ਛੱਤ ਪਾਉਂਦੇ ਹਾਂ, ਗਰੀਬ ਬੰਦੇ, ਦਿਹਾੜੀਦਾਰ ਮੇਰੇ ਘਰ ਵਾਲਾ ਆ, ਬੇਟਾ ਹੈ, ਇਹ ਵੀ ਕਿਸੇ ਦੇ ਨਾਲ ਕੰਮ ਕਰਦਾ, ਦਿਹਾੜੀ ਉਹ ਰੱਖ ਲਓ ਜੀ ਇਹਦੀ ਵੀ। ਪਹਿਲਾਂ ਇਹ ਦੱਸੋ ਮੇਰਾ ਨੁਕਸਾਨ ਕਿਵੇਂ ਭਰਿਆ ਜਾਊਗਾ, ਕਿਵੇਂ ਮੇਰੇ ਤੇ ਕਾਰੋਬਾਈ ਇੱਥੇ ਕਰੀ ਜਾਊਗੀ ਉਹਨਾਂ ਪਰ ਜਿਨ੍ਹਾਂ ਨੇ ਚੋਰੀ ਕੀਤੀ, ਅੱਗ ਲਗਾਈ ਹੈ।
ਮਾਤਾ ਜੀ, ਕਿੰਨੇ ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੇ ਘਰ ਦੇ ਵਿੱਚ ਅੱਗ ਲੱਗ ਰਹੀ ਹੈ ਜਾਂ ਸਮਾਨ ਚੋਰੀ ਹੋਇਆ?
ਇੱਥੇ ਥਾਣੇ ਬੈਠੇ।
ਸੀਗਾ ਜੀ 5 ਕੁ ਵਜੇ ਦਾ ਟਾਈਮ, 5 ਕੁ ਵਜੇ ਦਾ ਟਾਈਮ ਸੀਗਾ।
ਕੀ ਹੋਇਆ ਕਿਆ ਸੀਗਾ ਪੂਰਾ?
ਪੂਰਾ ਜੀ ਉਹਨਾਂ ਨੇ ਬੈੱਡ ਬੁੱਡ ਵੀ ਫੋਲੇ ਸੀ, ਬੈੱਡ ਬੁੱਡ ਫੋਲੇ ਆ, ਵਿੱਚ ਸਮਾਨ ਫੋਲਿਆ ਗਿਆ ਸੀ।
ਸਮਾਨ ਚੱਕਿਆ।
ਫੋਲਣੇ ਤੋਂ ਬਾਅਦ ਅਸੀਂ ਥਾਣੇ ਚਲ ਗਏ। ਉਹ ਦੋ ਲੜਕੀਆਂ ਆਈਆਂ ਪੁਲਿਸ ਵਾਲੀਆਂ, ਉਹ ਕਾਰਵਾਈ ਕਰ ਗਈਆਂ ਥੋੜ੍ਹੀ ਜਿਹੀ। ਪਹਿਲਾਂ ਉਹਨਾਂ ਨੇ ਸਾਨੂੰ ਉੱਥੇ ਵੀ ਝਿੜਕੇ ਝੁੜਕੇ ਮਾਰੇ। ਫਿਰ ਮੈਂ ਉਹਨਾਂ ਨੂੰ ਇਹ ਬੋਲਿਆ ਕਿ ਮੇਰੀ ਰਿਪੋਰਟ ਤੁਸੀਂ ਨਹੀਂ ਲਿਖਣੀ ਹੈਗੀ, ਨਹੀਂ ਲਿਖਣੀ, ਮੈਨੂੰ ਸਲਿੱਪ 'ਤੇ ਮੈਨੂੰ ਉਹ ਲਾ ਕੇ ਦੇ ਦਿਓ। ਅਸੀਂ ਜਿੱਥੇ ਮਰਜ਼ੀ ਜਾਈਏ, ਜਿੱਥੇ ਮੈਂ ਰੋਈ ਵੀ ਹੈ ਜੀ ਉੱਥੇ, ਜਿੱਥੇ ਮਰਜ਼ੀ ਜਾਈਏ, ਜਿੱਥੇ ਮਰਜ਼ੀ ਨਾ ਜਾਈਏ, ਠੀਕ ਹੈ। ਫਿਰ ਉਹਨਾਂ ਨੇ ਮੇਰੇ 'ਤੇ ਉਲਟ ਬੋਲਿਆ, ਮਸਾਂ ਕੁੜੀਆਂ ਆਈਆਂ ਉਹ। ਫਿਰ ਮੈਂ ਘਰ ਨੂੰ ਆਉਣ ਲੱਗੀ ਸੀ ਉੱਠ ਕੇ, ਫਿਰ ਕਹਿੰਦੇ ਨਹੀਂ ਆਂਟੀ ਬੈਠੋ, ਤੁਹਾਡੀ ਮੈਂ ਰਿਪੋਰਟ ਲਿਖਦਾ। ਮੈਂ ਕਿਹਾ ਜੀ ਮੈਂ ਹੁਣ ਚਾਰ ਬੰਦੇ ਨੂੰ ਲੈ ਕੇ ਆਉਂਦੀ ਹਾਂ, ਮੇਰੀ ਤੁਸੀਂ ਬਿਲਕੁਲ ਨਹੀਂ ਸੁਣਦੇ ਹੈਗੇ। ਦੱਸੋ ਇਹਨਾਂ 'ਤੇ ਤੁਸੀਂ ਕਾਰਵਾਈ ਕਿਵੇਂ ਕੀਤੀ ਜਾਵੇ? ਸਖਤ ਤੋਂ ਸਖਤ ਇਹਨਾਂ ਪਰ ਕਾਰਵਾਈ ਕੀਤੀ ਜਾਵੇ। ਮੇਰਾ ਘਰ ਸਾਰਾ ਲੁੱਟ ਲਿਆ ਇਹਨਾਂ ਨੇ।
ਮਾਤਾ ਜੀ, ਪਹਿਲਾਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਚੋਰੀ ਹੋਈ, ਚੋਰੀ ਹੋਣ ਤੋਂ ਬਾਅਦ ਤੁਸੀਂ ਥਾਣੇ ਗਏ ਤੇ ਬਾਅਦ ਚ ਅੱਗ ਲੱਗੀ ਹੈ?
ਹਾਂਜੀ। ਨਹੀਂ ਨਹੀਂ ਨਹੀਂ, ਪਹਿਲਾਂ ਉਹਨਾਂ ਨੇ ਬੈੱਡ ਫੋਲਿਆ ਸੀ, ਬੈੱਡ ਦਾ ਦਿਖਾਲਣ ਗਏ ਸੀ ਵੀ ਮੇਰੇ ਕੱਪੜੇ ਫੁੱਲ ਗਏ ਆ, ਇਹਦੇ ਵਿੱਚ ਸਮਾਨ ਸੀ ਉਹ ਵੀ ਕੱਢਿਆ ਗਿਆ।
ਹਾਂਜੀ, ਬਾਅਦ ਚ।
ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸਮਾਨ ਮਤਲਬ ਲੈ ਗਏ ਉਹ। ਉਸ ਤੋਂ ਬਾਅਦ ਉਹ ਚੋਰੀ ਕਰਕੇ ਅੱਗ ਲਗਾ ਕੇ ਐਨ ਬੜੀ ਮਜ਼ੇ ਨਾਲ ਗਏ। ਸਾਨੂੰ ਉੱਥੇ ਘੰਟਾ ਡੇਢ ਘੰਟਾ ਲੱਗੇ, ਕੁੜੀਆਂ ਉਹ ਜਿਹੜੀਆਂ ਸੀਗੀਆਂ ਆਪਣੇ ਬਾਹਰ ਗਈਆਂ ਸੀ।
ਨਹੀਂ, ਤੁਹਾਨੂੰ ਪਤਾ ਹੈ ਵੀ ਕਿਹਨੇ ਅੱਗ ਲਾਈ ਹੈ? ਤੁਸੀਂ ਪੁਲਿਸ ਨੂੰ ਦੱਸਿਆ?
ਹਾਂਜੀ, ਬਿਲਕੁਲ ਦੱਸਿਆ ਜੀ, ਇਹਨਾਂ 'ਤੇ ਸ਼ੱਕ ਹੈ ਜੀ। ਉਹ ਕਹਿੰਦੇ ਅਸੀਂ ਇਹਨਾਂ ਤੇ ਤੁਹਾਡੀਆਂ ਕੰਧਾਂ ਬੜੀ ਬੜੀਆਂ, ਕਿੱਦਾਂ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਮੈਂ ਕਿਹਾ ਜੀ ਸਾਨੂੰ ਸ਼ੱਕ ਹੈ ਇਹਨਾਂ 'ਤੇ ਹੈ, ਜਿਹਨਾਂ 'ਤੇ ਸ਼ੱਕ ਹੈ ਮੈਂ ਉਹਨਾਂ 'ਤੇ ਬੋਲੂੰਗੀ। ਬਿਲਕੁਲ ਨਹੀਂ ਉਹਨਾਂ ਨੂੰ ਕੁਛ ਕਿਹਾ ਇਹਨਾਂ ਨੇ, ਬਿਲਕੁਲ ਵੀ, ਉਲਟ ਸਾਨੂੰ ਪਏ ਆ। ਦੱਸੋ ਦੱਸੋ ਤੁਸੀਂ ਹੁਣ ਇਹਦਾ ਰਿਜ਼ਲਟ ਕੱਢੋ ਕਿ ਕੀ ਗੱਲ, ਕਿੱਦਾਂ ਸਾਡਾ ਮਤਾ ਹੱਲ ਹੋ।
ਕਹਿੰਦੇ ਕੈਮਰੇ ਲਾਓ।
ਜ਼ਰੂਰ ਮਾਤਾ ਜੀ ਦੇ ਵਿੱਚ ਕਾਫੀ ਦੁੱਖ ਦਰਦ ਝਲਕ ਰਿਹਾ ਹੈ ਤੇ ਮਾਤਾ ਜੀ ਦਾ ਇਹ ਵੀ ਕਹਿਣਾ ਹੈ ਵੀ ਇੱਕ ਇੱਕ ਪੈਸੇ ਦੇ ਨਾਲ ਜਦੋਂ ਕੋਈ ਵਿਅਕਤੀ ਮਕਾਨ ਬਣਾਉਂਦਾ ਹੈ ਤੇ ਕੀ ਉਹ ਮਕਾਨ ਨੂੰ ਅੱਗ ਖੁਦ ਲਾ ਸਕਦਾ ਹੈ? ਅਤੇ ਸਾਡੇ ਨਾਲ ਭਾਈ ਸਾਹਿਬ ਹੈ। ਭਾਈ ਸਾਹਿਬ, ਆਪਣਾ ਨਾਮ ਕੀ ਹੈ?
ਮੇਰਾ ਨਾਮ ਪਵਨ।
ਕੀ ਗੱਲ ਕੀ ਹੋਈ ਹੈ?
ਗੱਲ ਮੈਂ ਗਿਆ ਵਾ ਤਾ ਜੀ ਫੰਕਸ਼ਨ 'ਪਾ, ਮੈਨੂੰ ਆਇਆ ਫੋਨ। ਇਹਨਾਂ ਨੇ ਪਹਿਲਾਂ ਬੈੱਡ ਬੁੱਡ ਫੋਲੇ ਵੇ ਤੇ ਇਹ ਚਲੇ ਗਏ ਘਰ ਦੇ ਮੰਮੀ ਡੈਡੀ ਥਾਣੇ। ਥਾਣੇ ਉੱਥੇ ਕੰਪਲੇਂਟ ਨਾ ਲਿਖੀ, ਉਹਨਾਂ ਨੇ ਬਿਠਾ ਕੇ ਰੱਖਿਆ। ਪਿੱਛੇ ਤੇ ਇਹਨਾਂ ਨੇ ਪਤਾ ਨਹੀਂ ਕਿਆ ਕਰਿਆ ਕਿਆ ਨਹੀਂ, ਟਰੰਕ ਫੋਲਿਆ ਵਾ, ਵਿੱਚੋਂ ਗਹਿਣੇ ਕੱਢੇ ਵੇ ਤੇ ਅਤੇ ਵਿੱਚੋਂ ਪੈਸੇ ਕੱਢੇ ਵੇ ਤੇ ਬਾਅਦ 'ਚ ਅੱਗ ਲਾ ਕੇ ਪਤਾ ਨਹੀਂ ਕਿੱਧਰ ਚਲੇ ਕਿੱਧਰ ਨਹੀਂ। ਬਾਅਦ 'ਚ ਪੁਲਿਸ ਮਸੋਂ, ਮੈਂ ਫੋਨ ਕਰਿਆ, ਮੈਂ ਕਿਹਾ ਤੁਸੀਂ ਇੱਕ ਵਾਰ ਅੱਗ ਤਾਂ ਜਾ ਕੇ ਦੇਖੋ। ਮਸੋਂ ਗਏ ਉਹ, ਮਸੋਂ ਆ ਕੇ ਉਹਨਾਂ ਨੇ ਅੱਗ ਬੁਝਾਈ। ਸਾਨੂੰ ਅੰਦਰ ਵੀ ਨਹੀਂ ਕਿਸੇ ਨੂੰ ਵੜਨ ਦਿੱਤਾ। ਅੱਗ ਬੁਝਾ ਕੇ ਬਾਅਦ 'ਚ ਬਾਹਰ ਲੈ ਗਏ ਟਰੰਕ। ਸਾਨੂੰ ਕਹਿੰਦੇ ਵੀ ਤੁਸੀਂ ਉਹ ਹੀ ਲਾਈ ਹੈ। ਮੇਰੇ ਮੰਮੀ ਡੈਡੀ ਨੂੰ ਬੋਲਣ ਲੱਗੇ ਵੇ ਤੇ ਕਹਿੰਦੇ ਤੁਸੀਂ ਬੋਲੀ ਜਾਂਦੇ ਆ, ਤੁਸੀਂ ਉਹ ਲਾ ਕੇ ਤੁਸੀਂ ਉਹ ਬੋਲੀ ਜਾਂਦੇ ਆ, ਕੋਈ ਐਵੇਂ ਕਿਵੇਂ ਲਾ ਦੂੰਗਾ।
ਕਿੰਨਾ ਨੁਕਸਾਨ ਕਿੰਨਾ ਕੁ ਹੋਇਆ ਸਾਰਾ?
ਨੁਕਸਾਨ ਹੋਇਆ ਜੀ, ਗਹਿਣੇ ਤਾਂ ਹੈਗੇ ਤੇ 70-80 ਹਜ਼ਾਰ ਦੇ ਅਤੇ ਕੈਸ਼ ਪਿਆ ਤਾ ਜੀ 96-97 ਹਜ਼ਾਰ।
ਉਹ ਕਾਹਦੇ ਵਾਸਤੇ ਰੱਖੇ ਹੋਏ ਤੁਸੀਂ ਕੈਸ਼?
ਉਹ ਪਰ ਕੰਧਾਂ ਖੜ੍ਹੀਆਂ ਕਰੀਆਂ ਜੀ, ਲੈਂਟਰ ਪਾਉਣਾ ਸੀ। ਹਾਂਜੀ, ਉਹਦੇ ਵਾਸਤੇ ਪੈਸੇ ਇਕੱਠੇ ਕਰੇ ਸੀ।
ਸਰ, ਆਪਣਾ ਕੀ ਨਾਮ ਹੈ ਤੇ ਤੁਸੀਂ ਦੱਸਿਓ ਕੀ ਗੱਲ ਹੋਈ ਸੀ?
ਮੇਰਾ ਨਾਮ ਮੱਖਣ ਕੁਮਾਰ ਹੈ ਜੀ। ਇਕੱਠਾ ਕਰਕੇ ਅਸੀਂ ਲੈਂਟਰ ਵਾਸਤੇ ਜੋੜਿਆ ਵਾ ਤਾਂ ਜੀ, ਗਹਿਣੇ ਕੁੜੀ ਦੇ ਬਣਾਏ ਤੇ ਜੀ, ਗਹਿਣੇ ਬਣਾਏ ਵੇ ਤੇ ਜੀ। ਇਹਨਾਂ ਨੇ ਪਹਿਲਾਂ ਸਫਾਈ ਕਰੀ, ਸਾਰੇ ਬੈੱਡ ਬੁੱਡ ਫੋਲ ਕੇ ਬਾਅਦ 'ਚ ਅਸੀਂ ਥਾਣੇ ਚਲੇ ਗਏ। ਪਿੱਛੇ ਤੇ ਸਾਡੇ ਅੱਗ ਲਾ ਤੀ ਜੀ। ਛੋਟੇ ਛੋਟੇ ਨਿਆਣੇ ਘਰ ਤੇ, ਘਰ ਕੋਈ ਹੈ ਨਹੀਂ ਤਾ ਜੀ।
ਨਿਆਣੇ ਦੇ ਸਾਹਮਣੇ ਅੱਗ ਲਾਈ ਹੈ?
ਨਿਆਣੇ ਬਾਹਰ ਬੈਠੇ ਤੇ ਲਾਈਨ ਪਰ ਡਰਦੇ ਬਾਹਰ ਬੈਠ ਗਏ, ਪਿੱਛੇ ਤੇ ਅੱਗ ਲਾ।
ਜਦੋਂ ਅੱਗ ਲੱਗੀ ਤਾਂ ਪੁਲਿਸ ਵਾਲਿਆਂ ਨੇ ਕੀ ਕਿਹਾ ਫਿਰ?
ਪੁਲਿਸ ਵਾਲੇ ਤਾਂ ਐਂ ਕਹਿੰਦੇ, ਕਹਿੰਦੇ ਤੁਸੀਂ ਆਪਣੇ ਆਪੇ ਕਰੀ ਜਾਂਦੇ। ਮੈਨੂੰ ਕਹਿੰਦੇ ਤੁਸੀਂ ਤਾਂ ਪਾਥੀਆਂ ਰੱਖੀਆਂ ਵੀ ਆ, ਕਹਿੰਦੇ ਤੂੰ ਪਾਥੀਆਂ ਤੋਂ ਰੱਖ ਕੇ ਅੱਗ ਲਾਈ ਵੀ ਆ। ਪਾਥੀਆਂ ਉਰੇ ਦੱਸ ਦਿਓ ਕਿੱਥੇ ਆ।
ਤੁਸੀਂ ਮਾਤਾ ਜੀ ਕੋਈ ਬੜੇ ਅਫਸਰਾਂ ਨੂੰ ਵੀ ਤੁਸੀਂ ਸ਼ਿਕਾਇਤ ਦਓਗੇ?
ਹਾਂਜੀ, ਬਿਲਕੁਲ ਜੀ। ਜਾਂ ਸਾਡੀ ਕੋਈ ਸੁਣਾਈ ਨਾ ਹੋਗੀ, ਅਸੀਂ ਉੱਪਰ ਜਾਏਂਗੇ ਜੀ।
ਉੱਪਰ ਜਾਊਂਗੇ ਜੀ,
ਅਸੀਂ ਉੱਪਰ, ਬਿਲਕੁਲ ਉੱਪਰ ਜਾਏਂਗੇ।
ਡੀਸੀ ਕੋਲ ਜਾਊਂਗੇ।
ਸਾਡੀ ਗਰੀਬ ਬੰਦਿਆਂ ਦੀ ਸੁਣਦੇ ਨਹੀਂ। ਦੇਖੋ ਪਹਿਲਾਂ ਪਾਥੀਆਂ ਦੀ ਅੱਗ ਹੈ। ਤੁਸੀਂ ਆਪ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਦੇਖੋ ਪਹਿਲਾਂ ਪਾਥੀਆਂ ਹੈ ਇੱਥੇ ਬਿਲਕੁਲ ਵੀ?
ਕੱਪੜੇ ਆ ਜੀ,
ਅਸੀਂ ਕਿਹੜਾ ਮੈਸਾਂ ਰੱਖੀ ਹੋਈਆਂ ਜੀ।
ਕੱਪੜੇ ਵਿਛਾਏ ਵੇ ਤੇ ਜੀ, ਉਹਨਾਂ ਦੀ ਅੱਗ ਲੱਗੀ ਹੋਈ।
ਦੇਖੋ ਤੁਸੀਂ।
ਵਰਮਾ ਜੀ ਸਾਡੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੈਪੀ ਵਰਮਾ ਜੀ ਸਾਡੇ ਨਾਲ ਨੇ, ਜੋ ਕਿ ਪਰਿਵਾਰ ਦੇ ਕੋਲ ਪਹੁੰਚੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਤਾਂ ਫਿਰ ਚੋਰੀ ਕੀਤੀ ਗਈ, ਚੋਰੀ ਤੋਂ ਬਾਅਦ ਅੱਗ ਲਾਈ ਗਈ ਹੈ। ਸਰ, ਕੀ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਰ ਦੇਖੋ, ਜੋ ਮੈਂ ਤਕਰੀਬਨ ਅੱਜ ਮੈਨੂੰ ਪਤਾ ਲੱਗਿਆ ਵੀ ਇਸ ਸ਼ਰਮਾ ਪਰਿਵਾਰ ਦੇ ਨਾਲ ਬਹੁਤ ਮੰਦਭਾਗੀ ਜੋ ਘਟਨਾ ਹੋਈ ਹੈ, ਨਹੀਂ ਹੋਣੀ ਚਾਹੀਦੀ ਸੀ। ਔਰ ਉਸ ਤੋਂ ਬਾਅਦ ਇਹਨਾਂ ਦੀ ਜੋ ਮਾਲੀ ਹਾਲਤ ਹੈ, ਉਹਦੇ ਬਾਰੇ ਵੀ ਮੈਂ ਅੱਛੀ ਤਰ੍ਹਾਂ ਜਾਣੂ ਹੈ ਵੀ ਇਹ ਆਪਣੇ ਘਰ ਦੇ ਵਿੱਚ ਕਿੱਦਾਂ ਗੁਜ਼ਾਰਾ ਕਰਦੇ ਹੈ, ਕਿੱਦਾਂ ਨਹੀਂ ਕਰਦੇ। ਇਹਨਾਂ ਦਾ ਇੱਕ ਬੇਟਾ ਹੁਣ ਬੜਾ ਸਮਝਦਾਰ ਹੈ, ਹੋਣਹਾਰ ਹੈ, ਵਿਚਾਰਾ ਕੰਮ ਕਰਦਾ ਆਪਣਾ। ਪਰਮਾਤਮਾ ਇਹਨਾਂ ਦੀਆਂ ਲੰਬੀਆਂ ਉਮਰਾਂ ਬਖਸ਼ੇ। ਪਰ ਜੋ ਇਹਨਾਂ ਦੇ ਨਾਲ ਘਰ ਦੇ ਵਿੱਚ ਵੜ ਕੇ ਪਹਿਲਾਂ ਚੋਰੀ ਕੀਤੀ ਗਈ ਹੈ, ਫਿਰ ਉਸੇ ਟਰੰਕ ਨੂੰ, ਕਿਉਂ ਇੱਕ ਹੋਰ ਮੈਂ ਅਰੁਣ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਇਹ ਇਹਨਾਂ ਦੇ ਘਰ ਦੇ ਵਿੱਚ ਵਾਰਦਾਤ ਹੋਈ ਹੈ, ਇਹ ਕਿਸੇ ਨੇ ਓਪਰੇ ਬੰਦੇ ਨੇ ਨਹੀਂ, ਉਸ ਬੰਦੇ ਨੂੰ ਪਤਾ ਥਾ, ਟਾਰਗੇਟ ਥਾ ਵੀ ਇਸ ਟਰੰਕ ਦੇ ਵਿੱਚ ਇਹਨਾਂ ਦਾ ਕੈਸ਼ ਪਿਆ, ਹਰ ਜੋ ਵੀ ਡਾਕੂਮੈਂਟ ਇਹਨਾਂ ਦੇ ਇਸੀ ਟਰੰਕ ਦੇ ਵਿੱਚ ਪਏ, ਉਸੇ ਟਰੰਕ ਨੂੰ ਟਾਰਗੇਟ ਕੀਤਾ ਗਿਆ, ਉਸੇ ਨੂੰ ਅੱਗ ਲਗਾਈ ਗਈ ਹੈ। ਪਰ ਮੈਂ ਆਪਣੇ ਕੁਰਾਲੀ ਲੋਕਲ ਜੋ ਵੀ ਮੇਰੇ ਸੀਨੀਅਰ ਅਫਸਰ ਹੈ ਪੁਲਿਸ ਦੇ, ਉਹਨਾਂ ਨੂੰ ਰਿਕੁਐਸਟ ਕਰੂੰਗਾ ਇਹਨਾਂ ਦੇ ਨਾਲ ਬੇਇਨਸਾਫੀ ਨੂੰ ਛੱਡ ਕੇ ਇਨਸਾਫ ਕੀਤਾ ਜਾਵੇ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਜਿਸ ਦਿਨ ਇਹਨਾਂ ਨੇ ਕੋਈ ਕੰਪਲੇਂਟ ਕੀਤੀ ਸੀ ਥਾਣੇ ਦੇ ਵਿੱਚ ਵੀ ਸਾਡੇ ਘਰੇ ਚੋਰੀ ਹੋਈ ਹੈ, ਇਹ ਥਾਣੇ 'ਚ ਬੈਠੇ ਸੀਗੇ, ਹਰ ਪਿੱਛੇ ਤੋਂ ਇਹ ਅੱਗ ਲੱਗੀ ਹੈ। ਇਹ ਵੀ ਕੋਈ ਸਾਜ਼ਿਸ਼ ਹੈ, ਇਹ ਨਹੀਂ ਪਤਾ ਵੀ ਕਿਸ ਦੀ ਸਾਜ਼ਿਸ਼ ਹੈ, ਪਰ ਐਦਾਂ ਨਹੀਂ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ। ਚੋਰੀ ਹੋ ਗਈ, ਕਰ ਲਈ, ਸਾਨੂੰ ਪਤਾ ਹੈ ਗਰੀਬ ਆਦਮੀ ਹੈ, ਗਰੀਬ ਪਰਿਵਾਰ ਹੈ ਵਿਚਾਰਾ, ਮਿਹਨਤ ਕਰਦਾ ਹੈ। ਅਸੀਂ 20 ਵਾਰੀ ਇਸ ਨੂੰ ਦਿਹਾੜੀ ਤੇ ਲੈ ਕੇ ਗਏ ਹਾਂ, ਬਹੁਤ ਸਾਊ ਬੰਦੇ ਆ ਇਹ ਮੱਖਣ ਸਿੰਘ, ਮੈਂ ਜਾਣਦਾ ਇਹਨਾਂ ਨੂੰ ਚੰਗੀ ਤਰ੍ਹਾਂ। ਹਰ ਪਿਛਲੇ ਇਲੈਕਸ਼ਨ ਦੇ ਵਿੱਚ MC ਦੇ ਵਿੱਚ ਮੈਂ ਉਰੇ ਇਲੈਕਸ਼ਨ ਵੀ ਲੜਿਆ। ਮੈਨੂੰ ਇਸ ਦਾ ਉਹ ਨਹੀਂ ਹੈਗਾ ਕਿ ਮੈਂ ਹਾਰ ਗਿਆ, ਪਰ ਮੈਂ ਅੱਜ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਖੜਾ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਕਿਆ ਹੈ, ਮੈਂ ਤਾਂ ਇਹੀ ਕਹੂੰਗਾ ਵੀ ਜੋ ਵੀ ਅਪਰਾਧੀ ਤੇ ਕਾਰਵਾਈ ਬਣਦੀ ਹੈ ਕਾਨੂੰਨੀ, ਉਹ ਕਰੋ ਤਾਂ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ।
ਇਹ ਸਨ ਹੈਪੀ ਵਰਮਾ ਜੀ ਤੇ ਇਹਨਾਂ ਵੱਲੋਂ ਕਿਹਾ ਗਿਆ ਹੈ। ਤੇ ਪਹਿਲਾਂ ਤਾਂ ਮੈਂ ਜਿਨ੍ਹਾਂ ਨੇ ਵੀ ਇਹ ਅੱਗ ਲਾਈ ਹੈ ਉਹਨਾਂ ਨੂੰ ਲੱਖ ਲਾਹਨਤਾਂ ਦੇਣਾ ਚਾਹਾਂਗਾ, ਕਿਉਂਕਿ ਜੇਕਰ ਤੁਸੀਂ ਕਿਸੇ ਦੇ ਘਰ ਦਾ ਨੁਕਸਾਨ ਕਰਦੇ ਹੋ ਤੇ ਪ੍ਰਮਾਤਮਾ ਵੀ ਇੱਕ ਦਿਨ ਤੁਹਾਡੇ ਘਰ ਦਾ ਨੁਕਸਾਨ ਜ਼ਰੂਰ ਕਰੇਗਾ। ਤੇ ਤੁਸੀਂ ਕਮਰੇ ਦੀ ਹਾਲਾਤ ਜਿਸ ਤਰ੍ਹਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ ਕਿ ਪੂਰਾ ਕਮਰਾ ਕਾਲਾ ਹੋਇਆ ਪਿਆ ਹੈ ਅਤੇ ਬੱਚੇ ਇੱਥੇ ਰਾਤ ਨੂੰ ਸੁੱਤੇ ਵੀ ਨਹੀਂ ਸਨ, ਕਿਉਂਕਿ ਉਹਨਾਂ ਨੂੰ ਡਰ ਸੀ ਕਿਤੇ ਅੱਗ ਦੇ ਨਾਲ ਲੈਂਟਰ ਬੋਦਾ ਨਾ ਹੋ ਗਿਆ ਹੋਵੇ ਅਤੇ ਲੈਂਟਰ ਉੱਪਰ ਹੀ ਨਾ ਡਿੱਗ ਜਾਵੇ। ਅਤੇ ਨਾਲ ਹੀ ਪੁਲਿਸ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਪੂਰੇ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ, ਸਿਰਫ ਪੱਖਪਾਤ ਦੇ ਨਾਮ ਤੇ ਹੀ ਸਿਰਫ ਖਾਨਾ ਪੂਰਤੀ ਨਾ ਕੀਤੀ ਜਾਵੇ ਅਤੇ ਜਿਹਨੇ ਵੀ ਇਹ ਅੱਗ ਲਾਈ ਹੈ ਅਤੇ ਜਿਹਨੇ ਵੀ ਇਹ ਚੋਰੀ ਕੀਤੀ ਹੈ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।